ਜੁੜੇ ਸਨ, ਉਹਨਾਂ ਨੂੰ ਲੈ ਕੇ ਬੜੇ ਗੰਭੀਰ ਇਲਜ਼ਾਮ ਲਾਏ ਗਏ ਹਨ ਅਤੇ ਬਹੁਤ ਸਨਸਨੀਖੇਜ਼ ਖੁਲਾਸੇ ਵੀ ਕੀਤੇ ਗਏ ਨੇ। ਬੇਅਦਬੀਆਂ ਦੇ ਮਸਲੇ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਸਿੱਖ ਪੰਥ ਦੇ ਪੈਰੋਕਾਰ, ਗੁਰੂ ਨਾਨਕ ਨਾਮ ਲੇਵਾ ਸੰਗਤ ਇਨਸਾਫ ਦੀ ਮੰਗ ਕਰਦੀ ਆ ਰਹੀ ਹੈ, ਲੇਕਿਨ ਇਨਸਾਫ ਤਾਂ ਹਜੇ ਤੱਕ ਨਹੀਂ ਮਿਲਿਆ। ਪਰ ਆਪਾਂ ਪਿਛਲੇ ਦਿਨਾਂ ਵਿੱਚ ਦੇਖਿਆ ਕਿ ਜਿਹੜਾ ਡੇਰਾ ਸਰਸਾ ਹੈ, ਉਸ ਦੇ ਜਿਹੜੇ ਰਹਿ ਚੁੱਕੇ ਸਿਆਸੀ ਜਿਹੜੇ ਮੁਖੀ ਸਨ, ਸ਼੍ਰੀ ਪ੍ਰਦੀਪ ਕਲੇਰ, ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਆਪਣਾ ਪੱਖ ਪੇਸ਼ ਕਰਦੇ ਹੋਏ ਕਿਹਾ ਕਿ ਡੇਰਾ ਸਰਸਾ ਦੇ ਮੁਖੀ ਨੇ, ਜਿਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਗਿਆ ਸੀ, ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਡੇਰਾ ਸਰਸਾ ਦੇ ਮੁਖੀ ਦੇ ਨਾਲ ਕੋਈ ਵੀ ਸਿੱਖ ਕਿਸੇ ਤਰ੍ਹਾਂ ਦਾ ਸੰਬੰਧ ਨਹੀਂ ਰੱਖੂਗਾ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਤੇ ਉਸ ਦਾ ਬਾਈਕਾਟ ਵੀ ਕਰਨ ਦਾ ਸਿੰਘ ਸਾਹਿਬ ਵੱਲੋਂ ਆਖਿਆ ਗਿਆ ਸੀ। ਪਰ ਸ਼੍ਰੀ ਪ੍ਰਦੀਪ ਕਲੇਰ ਆਖ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਡੇਰਾ ਮੁਖੀ ਨੂੰ ਕਈ ਦਫਾ ਮਿਲੇ। ਬਹੁਤ ਗੰਭੀਰ ਇਹ ਮਸਲਾ ਹੈ ਸਿੱਖ ਪੰਥ ਵਾਸਤੇ, ਪੰਜਾਬ ਲਈ, ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆਪਣੇ ਹੀ ਸਿੰਘ ਸਾਹਿਬ ਦੇ ਆਦੇਸ਼ ਦੀ ਪਾਲਣਾ ਤਾਂ ਕੀ ਕਰਨੀ ਸੀ, ਉਹਦੇ ਉਲਟ ਜਾ ਕੇ ਉਹਦੇ ਨਾਲ ਗੰਢ ਤੁੱਪ ਕਰਦੇ ਰਹੇ, ਉਹਦੇ ਨਾਲ ਵੋਟਾਂ ਖਾਤਰ ਆਪਣੀ ਮੀਟਿੰਗਾਂ ਕਰਦੇ ਰਹੇ, ਤੇ ਆਪਾਂ ਸਮਝ ਸਕਦੇ ਹਾਂ ਕਿ ਅੱਜ ਜਿਹੜੀ ਇਹ ਲੀਡਰਸ਼ਿਪ ਆ, ਕਿੱਥੇ ਖੜੀ ਆ। ਸਾਰੇ ਸਿੱਖ ਜਗਤ ਨੂੰ ਇਸ ਗੱਲ ਦਾ ਬਹੁਤ ਅਫਸੋਸ ਆ ਕਿ ਜਿਹੜੇ ਖੁਲਾਸੇ ਸ਼੍ਰੀ ਪ੍ਰਦੀਪ ਕਲੇਰ ਨੇ ਕੀਤੇ ਨੇ, ਉਸ ਵਿੱਚ ਇਹ ਬੜਾ ਸਾਫ਼ ਤਰੀਕੇ ਨਾਲ ਸਾਬਤ ਹੋ ਰਿਹਾ ਕਿ ਸੁਖਬੀਰ ਸਿੰਘ ਬਾਦਲ ਕਈ ਦਫਾ, ਕਈ ਵਾਰ, ਕਈ ਸਥਾਨਾਂ ਤੇ ਉਹ ਡੇਰਾ ਮੁਖੀ ਨੂੰ ਮਿਲੇ। ਉਹ ਡੇਰਾ ਮੁਖੀ ਜਿਸ ਦਾ ਸੰਬੰਧ ਬੇਅਦਬੀ ਕਰਾਉਣ ਵਿੱਚ ਸਿੱਧੇ ਤੌਰ ਤੇ ਸਾਬਤ ਹੋ ਗਿਆ, ਜਿਸ ਦੇ ਪ੍ਰੇਮੀਆਂ ਨੇ, ਪੈਰੋਕਾਰਾਂ ਨੇ ਉਸ ਤੋਂ ਹੁਕਮ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਬੁਰਜ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕੀਤਾ। ਉਸ ਤੋਂ ਬਾਅਦ ਬਰਗਾੜੀ ਵਿੱਚ ਹੋਇਆ, ਉਸ ਤੋਂ ਬਾਅਦ ਮਲਕੇ ਵਿੱਚ ਹੋਇਆ, ਫਿਰ ਭਗਤੇ, ਗੁਰੂਸਰ ਭਗਤੇ ਹੋਇਆ। ਉਹ ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ, ਦੁਨੀਆ ਦੇ ਸਾਹਮਣੇ ਆ। ਪਰ ਜਿਹੜਾ ਦੋਸ਼ੀ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਉਹਦੀ ਸੁਖਬੀਰ ਸਿੰਘ ਬਾਦਲ ਕੋਸ਼ਿਸ਼ ਕਰਨ ਉਹਨੂੰ ਉਹਦੀ ਮਦਦ ਕਰਨ ਵਾਸਤੇ, ਫਿਰ ਉਹਦੀ ਪੁਸ਼ਤ ਪਨਾਹੀ ਵਾਸਤੇ, ਫਿਰ ਆਈਜੀ ਖੱਟੜਾ ਸਾਹਿਬ ਤੇ ਇਸ ਗੱਲ ਦਾ ਦਬਾਅ ਪਾਇਆ ਜਾਵੇ ਕਿ ਤੁਸੀਂ ਇਸ ਦੇ ਨਾਮ ਨੂੰ ਵਿੱਚ ਸ਼ਾਮਲ ਨਾ ਕਰੋ FIR ਦੇ। ਤੇ ਇਹਨਾਂ ਸਾਰਾ ਜੋ ਵੀ ਘਟਨਾਕ੍ਰਮ ਹੋਇਆ, ਇਸ ਤੋਂ ਇਹ ਸਾਫ਼ ਦਿਸਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਸਿੱਖ ਪਰੰਪਰਾ ਦਾ, ਸਿੱਖ ਅਸੂਲਾਂ ਦਾ, ਸਿੱਖ ਸਿਧਾਂਤ ਦਾ ਉਹਨਾਂ ਨੂੰ ਕੋਈ ਪਰਵਾਹ ਨਹੀਂ ਜਾਂ ਉਹਨਾਂ ਨੂੰ ਸਮਝ ਨਹੀਂ। ਤੇ ਜਿਹੜਾ ਆਪਣੇ ਆਪ ਨੂੰ ਇਹ ਆਖੇ ਕਿ ਮੈਂ ਬਾਬਾ ਆ ਇੱਧਰਲਾ ਤੇ ਤੁਹਾਡਾ ਬਾਬਾ ਉੱਧਰ ਆ, ਤੁਸੀਂ ਇਹ ਦੱਸੋ ਕਿੱਡਾ ਉਹਦੇ ਵਿੱਚ ਹੰਕਾਰ, ਕਿੱਡੀ ਆਕੜ ਆ। ਬਾਬਾ ਖੜਕ ਸਿੰਘ ਹੋਇਆ, ਸਿੱਖ ਪੰਥ ਦੇ ਬਹੁਤ ਮਹਾਨ ਲੀਡਰ ਸੀਗੇ। ਜੇ ਆਪਾਂ ਰਾਜਨੀਤਿਕ ਖੇਤਰ ਵਿੱਚ ਗੱਲ ਕਰੀਏ, ਚਲੋ ਧਾਰਮਿਕ ਖੇਤਰ ਵਿੱਚ ਵੀ ਬਹੁਤ ਵੱਡੇ ਵੱਡੇ ਮਹਾਂਪੁਰਸ਼ ਹੋਏ ਜਿਨ੍ਹਾਂ ਨੂੰ ਬਾਬਾ ਆਖਿਆ ਗਿਆ, ਪਰ ਪ੍ਰਦੀਪ ਕਲੇਰ ਦੇ ਕਹਿਣ ਦੇ ਮੁਤਾਬਕ ਇਹ ਜੇ ਵੀ ਬੇਅਦਬੀਆਂ ਨੂੰ ਲੈ ਕੇ ਹੋਇਆ ਜਾਂ ਡੇਰੇ ਸਰਸੇ ਦੀਆਂ ਵੋਟਾਂ ਖਾਤਰ ਇੰਨਾ ਨੀਵਾਂ ਝੁਕਣਾ ਪੈ ਗਿਆ ਅਕਾਲੀ ਲੀਡਰਸ਼ਿਪ ਨੂੰ, ਉਹ ਬੇਹੱਦ ਨਿੰਦਣਯੋਗ ਹੈ। ਫਿਰ ਅਗਰ ਅਕਾਲੀ ਦਲ ਦਾ ਪ੍ਰਧਾਨ ਇਹ ਕਰੇ ਤੇ ਕੌਮ ਦਾ ਕੀ ਉੱਤੇ ਵਿਸ਼ਵਾਸ ਰਹੂਗਾ?
ਦਿਨ ਬ ਦਿਨ ਅਕਾਲੀ ਦਲ ਤੇ ਵਿਸ਼ਵਾਸ ਟੁੱਟ ਗਿਆ ਕੌਮ ਦਾ, ਉਹ ਆਪਾਂ ਦੇਖ ਹੀ ਲਿਆ ਸਾਰਿਆਂ ਨੇ। ਤੇ ਅੱਜ ਸਮਾਂ ਮੰਗ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਦੀ ਇੱਕ ਤਾਂ ਜਵਾਬ ਦੇਵੇ ਤੇ ਨਾਲ ਜੋ ਪੰਥ ਦੀ ਪਰੰਪਰਾ ਹੈ, ਅਗਰ ਆਪਾਂ ਕਿਸੇ ਵਿਅਕਤੀ ਨੂੰ ਜਿਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ ਅਕਾਲ ਤਖਤ ਸਾਹਿਬ ਵੱਲੋਂ, ਅਗਰ ਜੇ ਆਪਾਂ ਉਹਦੇ ਨਾਲ ਕੋਈ ਸਬੰਧ ਬਣਾਉਨੇ ਆ, ਜੋੜਦੇ ਆ, ਤੇ ਉਹ ਵੀ ਇੱਕ ਤਰ੍ਹਾਂ ਦਾ ਤਨਖਾਹੀਆ ਹੁੰਦਾ। ਤੇ ਤੁਸੀਂ ਸਾਰੇ ਲੋਕਾਂ ਨੂੰ ਅਸੀਂ ਤਾਂ ਇਹ ਦੱਸਣਾ ਚਾਹੁੰਦੇ ਆ ਕਿ ਠੀਕ ਹੈ, ਅਸੀਂ ਅਕਾਲੀ ਦਲ ਦੇ ਮੈਂਬਰ ਸੀਗੇ, ਅੱਜ ਵੀ ਹੈਗੇ ਆ, ਲੇਕਿਨ ਅਕਾਲੀ ਦਲ ਦਾ ਪ੍ਰਧਾਨ ਐਦਾਂ ਦੀਆਂ ਹਰਕਤਾਂ ਕਰੇ ਤੇ ਫਿਰ ਕੌਮ ਦਾ ਕੀ ਅਸਰ ਹੋਊਗਾ, ਇਹ ਆਪਣੇ ਸਾਰਿਆਂ ਦੇ ਸਾਹਮਣੇ ਆ। ਇਸ ਲਈ ਉਹਨਾਂ ਦੀ ਜੁਰਤ ਪਈ ਬੇਅਦਬੀਆਂ ਕਰਨ ਵਾਸਤੇ, ਇਸ ਲਈ ਉਹਨਾਂ ਨੂੰ ਹੌਸਲਾ ਮਿਲਿਆ ਕਿ ਆਪਾਂ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਮਦਦ ਕੀਤੀ, ਉਹਨਾਂ ਨਾਲ ਗੱਲਬਾਤ ਕਰਦੇ ਰਹੇ। ਲੇਕਿਨ ਅਗਰ ਸਿਆਣੇ ਲੀਡਰ ਹੁੰਦੇ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਦੀ ਸਲਾਹ ਇਹ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੰਨਦੇ, ਤੇ ਅੱਜ ਇਹ ਸ਼ਾਇਦ ਇਹ ਹਾਲਾਤ ਨਾ ਦੇਖਣੇ ਪੈਂਦੇ। ਫਿਰ ਪ੍ਰਦੀਪ ਕਲੇਰ ਉਹਨਾਂ ਨੇ ਇੱਕ ਹੋਰ ਗੱਲ ਬਹੁਤ ਵੱਡੀ ਆਖੀ ਕਿ ਜਿਹੜੀ ਚਿੱਠੀ ਲਿਖੀ ਗਈ ਸੀ, ਪਹਿਲਾਂ ਹਿੰਦੀ ਵਿੱਚ ਚਿੱਠੀ ਆਈ, ਫਿਰ ਉਹਦਾ ਤਰਜਮਾ, ਉਹਨੂੰ ਟਰਾਂਸਲੇਟ ਕੀਤਾ ਗਿਆ ਪੰਜਾਬੀ ਵਿੱਚ, ਉਹਦੇ ਵਿੱਚ ਥੋੜੀ ਜਗ੍ਹਾ ਸੀਗੀ ਤੇ ਉਹਦੇ ਵਿੱਚ ਜਿਹੜਾ ਸ਼ਬਦ ਵਿੱਚ ਐਡ ਕੀਤਾ ਗਿਆ, ਪਾਇਆ ਗਿਆ, ਖਿਮਾ ਜਾਚਨਾ ਕਰਦਾ ਹਾਂ, ਉਹ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਉਸ ਸਮੇਂ ਲੀਡਰ ਸਨ, ਇਹ ਸਾਰੇ ਮਾਫੀਨਾਮੇ ਦੇ ਘਟਨਾਕ੍ਰਮ ਵਿੱਚ ਇਸ ਕਹਿ ਲਓ, ਇਹ ਤਾਂ ਸ਼ੜਯੰਤਰ ਹੀ ਕਹਿ ਸਕਦੇ ਹੁਣ, ਸਾਜ਼ਿਸ਼ ਕਹਿ ਸਕਦੇ ਹਾਂ, ਸਿੱਖ ਕੌਮ ਨਾਲ ਹੋਈ, ਉਹ ਸੀਗੇ ਡਾਕਟਰ ਚੀਮਾ। ਤੇ ਜੇ ਆਪਾਂ ਜੋ ਪੰਜਾਬੀ ਵਿੱਚ ਜਿਵੇਂ ਉਹ ਅੱਖਰ ਲਿਖੇ ਗਏ ਨੇ, ਜੇ ਆਪਾਂ ਉਹਦੀ ਹੈਂਡਰਾਈਟਿੰਗ ਐਕਸਪਰਟ ਤੋਂ ਇਹ ਕੋਈ ਉਹਦਾ ਆਪਾਂ ਫੋਰੈਂਸਿਕ ਤਰੀਕੇ ਨਾਲ ਕਰਾਉਣਾ ਹੋਵੇ ਤੇ ਉਹ ਵੀ ਆਪਾਂ ਨੂੰ ਇਹ ਜਿਹੜੀ ਗੱਲ ਸਾਬਤ ਹੋ ਸਕਦੀ ਹੈ। ਤੁਸੀਂ ਹੈਰਾਨ ਹੋਵੋਗੇ, ਜਾਲਸਾਜ਼ੀ ਤੇ ਧੋਖਾਧੜੀ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਗੁੰਮਰਾਹ ਕਰਕੇ, ਹਨੇਰੇ ਵਿੱਚ ਰੱਖ ਕੇ ਤੇ ਸਿੰਘ ਸਾਹਿਬਾਨਾਂ ਤੇ ਦਬਾਅ ਪਾ ਕੇ ਇਹ ਜਿਹੜੀ ਮਾਫੀ ਦਵਾਈ ਗਈ। ਜਦ ਡੇਰੇ ਵਾਲੇ ਸਾਧ ਨੇ ਕਹਿਤਾ ਕਿ ਮੈਂ ਤਾਂ ਮਾਫੀ ਮੰਗੀ ਨਹੀਂ, ਮੈਂ ਤਾਂ ਖਿਮਾ ਜਾਚਨਾ ਕੀਤੀ ਨਹੀਂ, ਫਿਰ ਦੱਸੋ ਸਿੱਖ ਕੌਮ ਕਿੱਥੇ ਖੜ੍ਹੀ ਆ? ਉਹ ਕਹਿੰਦਾ ਮੈਂ ਮੰਗੀ ਨਹੀਂ ਤੇ ਇਹਨਾਂ ਨੇ ਮਾਫੀ ਦੇ ਦਿੱਤੀ, ਦਵਾਤੀ ਦਬਾਅ ਪਾ ਕੇ। ਉਹਦੇ 'ਚ ਜਾਅਲੀ ਤਰੀਕੇ ਦੇ ਨਾਲ, ਉਹਦੇ ਵਿੱਚ ਜਾਲਸਾਜ਼ੀ ਦੇ ਢੰਗ ਦੇ ਨਾਲ ਉਹਦੇ ਵਿੱਚ ਉਹ ਲਫ਼ਜ਼ ਪਾਏ ਗਏ, ਜਿਹੜਾ ਕਿ ਉਹਨਾਂ ਨੇ ਮੁੜ ਕੇ ਉਸ ਗੱਲ ਤੋਂ ਇਨਕਾਰ ਕਰਤਾ ਡੇਰਾ ਸਰਸਾ ਦੇ ਜਿਹੜੇ ਪੈਰੋਕਾਰਾਂ ਨੇ। ਤੇ ਫਿਰ ਦੱਸੋ, ਤੁਸੀਂ ਸਿੰਘ ਸਾਹਿਬਾਨਾਂ ਨੂੰ ਵੀ ਹਨੇਰੇ 'ਚ ਰੱਖ ਕੇ ਤੁਸੀਂ ਐਡਾ ਵੱਡਾ ਬੱਜਰ ਗੁਨਾਹ ਕੀਤਾ, ਤੇ ਫਿਰ ਕੌਮ ਕਿਵੇਂ ਤੁਹਾਨੂੰ ਮਾਫ ਕਰ ਦੂਗੀ? ਇਹ ਜਿਹੜੇ ਪ੍ਰਦੀਪ ਕਲੇਰ ਵੱਲੋਂ ਜਿਹੜੇ ਇਹ ਬਹੁਤ ਸਨਸਨੀਖੇਜ਼ ਤੇ ਬੜੇ ਗੰਭੀਰ ਖੁਲਾਸੇ ਕੀਤੇ ਗਏ ਨੇ, ਇਹਨਾਂ ਦੇ ਨਾਲ ਸਿੱਖ ਪੰਥ ਦੇ ਵਿੱਚ ਬਹੁਤ ਦਰਦ ਆ। ਸਿੱਖ ਪੰਥ ਇਸ ਗੱਲ ਲਈ ਬਹੁਤ ਚਿੰਤਤ ਆ ਕਿ ਸਾਡੀ ਲੀਡਰਸ਼ਿਪ ਕਿੱਥੇ ਚਲ ਗਈ, ਸਾਡੇ ਲੀਡਰ ਕੀ ਕਰ ਰਹੇ ਨੇ। ਅੱਜ ਸਮਾਂ ਮੰਗ ਕਰਦਾ ਕਿ ਲੋਕ ਚਾਹੁੰਦੇ ਨੇ, ਸਾਰੇ ਪੰਥ ਦਰਦੀ ਚਾਹੁੰਦੇ ਆ ਕਿ ਸਿੱਖਾਂ ਦੀ ਲੀਡਰਸ਼ਿਪ ਹੋਵੇ ਜਿੱਥੇ ਆਮ ਜਿਹੜੀ ਵਰਕਰ ਦੀ ਗੱਲ ਸੁਣੀ ਜਾਊਗੀ, ਸਾਰਿਆਂ ਨੂੰ ਮੌਕੇ ਮਿਲਣਗੇ, ਕੋਈ ਪੈਸੇ ਦਾ ਬੋਲਬਾਲਾ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਕੋਈ ਆਪਣੇ ਜਿਹੜੀ ਹੈਗੇ ਫੈਸਲੇ ਉੱਪਰੋਂ ਨਹੀਂ ਆਪਣੇ ਥੋਪੇ ਜਾਣਗੇ, ਥੱਲਿਓਂ ਫੈਸਲੇ ਕਰਾਂਗੇ, ਏਜੰਡਾ ਬਣਾਵਾਂਗੇ ਰਾਜਸੀ, ਧਾਰਮਿਕ, ਸਮਾਜਿਕ, ਆਰਥਿਕ, ਤਾਂ ਕਿ ਪੰਜਾਬ ਦੇ ਲੋਕ ਉਸ ਨੂੰ ਪ੍ਰਵਾਨ ਕਰਨ ਤੇ ਕੰਮ ਕਰਾਂਗੇ ਲੋਕਤੰਤਰਿਕ ਤਰੀਕੇ ਨਾਲ, ਡੈਮੋਕ੍ਰੈਟਿਕ ਸਿਸਟਮ ਨਾਲ। ਇਹ ਕੋਈ ਨਹੀਂ ਅਸੀਂ ਕਰਾਂਗੇ ਕਿ ਮੈਂ ਆ ਗਿਆ ਤਾਂ ਮੇਰਾ ਭਰਾ ਵੀ ਆ ਗਿਆ, ਮੇਰਾ ਮੁੰਡਾ ਵੀ ਆ ਗਿਆ, ਮੇਰਾ ਜੀਜਾ ਵੀ ਆ ਗਿਆ, ਮੇਰਾ ਉਹ ਇਦਾਂ ਨਹੀਂ ਹੈਗਾ। ਦੇਖੋ, ਇਹ ਜਿਹੜਾ ਹੈਗਾ ਅਕਾਲੀ ਦਲ ਸਿੱਖ ਪੰਥ ਦੀ ਮਲਕੀਅਤ ਆ, ਇਹ ਕਿਸੇ ਇੱਕ ਪਰਿਵਾਰ ਦੀ ਮਲਕੀਅਤ ਨਹੀਂ ਤੇ ਨਾ ਸਮਝਣੀ ਚਾਹੀਦੀ ਕਿਸੇ ਨੂੰ। ਇਹ ਤਾਂ ਠੀਕ ਆ, ਜਿਵੇਂ ਜਿਵੇਂ ਦਾ ਸਮਾਂ ਆਇਆ, ਅੱਜ ਅਸੀਂ ਜਥੇਦਾਰ ਮੋਹਨ ਸਿੰਘ ਤੁੜ ਦੀ ਬਰਸੀ ਤੋਂ ਆਏ ਆ। ਤੁੜ ਸਾਹਿਬ ਨੇ ਐਡਾ ਲੰਬਾ ਸਮਾਂ ਸੇਵਾ ਕੀਤੀ ਆਪਣੇ ਪਹਿਲਾਂ ਪੰਜਾਬੀ ਸੂਬੇ ਮੋਰਚੇ 'ਚ, ਐਮਰਜੈਂਸੀ ਵਿੱਚ। ਦੇਖੋ, ਤੁਸੀਂ ਸੋਚੋ, ਕਿਹੜਾ ਅਕਾਲੀ ਦਲ ਦਾ ਪ੍ਰਧਾਨ ਹੈ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਰਿਹਾ ਹੋਵੇ? ਉਹ ਦਿਨ ਸੀ, ਐਡੇ ਵੱਡੇ ਯੋਧੇ ਸਨ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ, ਲੋਕ ਸਭਾ ਦੇ ਮੈਂਬਰ ਵੀ ਰਹੇ, ਐਮਐਲਏ ਵੀ ਰਹੇ, ਵਜ਼ੀਰ ਵੀ ਰਹੇ, ਤੇ ਉਹ ਲੇਕਿਨ ਫਿਰ ਵੀ ਐਡੇ ਸਧਾਰਨ ਪਰਿਵਾਰ ਨੇ, ਅੱਜ ਵੀ ਉੱਦਾਂ ਹੀ ਵਿਚਰਦੇ ਆ, ਅੱਜ ਵੀ ਉਹਨਾਂ ਦਾ ਜਿਹੜਾ ਰਹਿਣਾ ਬਹਿਣਾ ਉਸ ਤਰੀਕੇ ਨਾਲ ਹੀ ਆ, ਕੋਈ ਫਰਕ ਨਹੀਂ ਪਿਆ। ਕੋਈ ਇੰਨੀ ਵਾਰੀ ਐਮਪੀ ਬਣ ਗਏ, ਐਮਐਲਏ ਬਣ ਗਏ, ਕੋਈ ਪੈਸਾ ਨਹੀਂ ਬਣਾਇਆ ਉਹਨਾਂ ਨੇ, ਕੋਈ ਜਾਇਦਾਦ ਨਹੀਂ ਇਕੱਠੀ ਕੀਤੀ। ਤੇ ਫਿਰ ਭਾਈ ਲੋਕ ਇਸ ਕਰਕੇ ਸਾਨੂੰ ਛੱਡ ਗਏ। ਅਸੀਂ ਚਾਹੁੰਦੇ ਹਾਂ ਕਿ ਉੱਦਾਂ ਦਾ ਕੰਮ ਕਰੀਏ ਜਿਵੇਂ ਆਪਣੇ ਜਿਸ ਗੱਲ ਨਾਲ ਲੋਕ ਸਾਡੇ ਨਾਲ ਖੜ੍ਹੇ ਹੋਣ। ਸਾਡਾ ਕੋਈ ਸਵਾਰਥ ਨਹੀਂ, ਕੋਈ ਸਾਡਾ ਨਿੱਜੀ ਇਹਦੇ ਵਿੱਚ ਲੋਭ ਨਹੀਂ, ਕੋਈ ਸਾਡਾ ਨਿੱਜੀ ਇੰਟਰਸਟ ਨਹੀਂ, ਅਸੀਂ ਨਿੱਜ ਵਾਸਤੇ ਨਹੀਂ ਆਏ, ਨਿਰਸਵਾਰਥ ਆਏ ਹਾਂ ਇਸ ਕੰਮ ਲਈ। ਤੇ ਚਲੋ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਲੋਕਾਂ ਤੱਕ ਲੈ ਕੇ ਜਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।